Sagar di vohti ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
Sagar di vohti ਲੈਂਦੀ ਇੰਡੀਕਾ ਚਲਾ। ਦੋਸਤੋ, ਤੁਸੀਂ ਪਿਛਲੇ ਦਿਨਾਂ ਦੇ ਵਿੱਚ Sagar di vohti ਦੀਆਂ ਇੰਨੀਆਂ ਕੁ ਰੀਲਾਂ ਵੇਖ ਲਈਆਂ ਹੋਣਗੀਆਂ ਕਿ ਹਰ ਇੱਕ ਬੰਦੇ ਦਾ ਵੀਡੀਓ ਨੂੰ ਵੇਖ ਕੇ ਦਿਮਾਗ ਖਰਾਬ ਹੀ ਹੋਇਆ ਤੇ ਹਰ ਇੱਕ ਬੰਦਾ ਪਰੇਸ਼ਾਨ ਹੋ ਚੁੱਕਿਆ, ਕਿਉਂਕਿ ਹਰ ਇੱਕ ਦੂਜੀ ਰੀਲ ਇਹੀ ਆ ਰਹੀ ਹੈ। ਵੱਡੀ ਤੋਂ ਵੱਡੀ ਸੈਲੀਬ੍ਰਿਟੀ ਇਸ ਗਾਣੇ ਦੇ ਉੱਪਰ ਰੀਲ ਬਣਾ ਰਹੀ ਹੈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੀ ਹੈ। ਹਰ ਇੱਕ ਦੂਜੀ ਰੀਲ ਇਹੀ ਵੇਖਣ ਨੂੰ ਮਿਲਦੀ ਹੈ, ਜਿਸ ਤੋਂ ਪਰੇਸ਼ਾਨ ਹੋ ਕੇ ਲੋਕ ਰੀਲਾਂ ਬਣਾ ਰਹੇ ਨੇ। ਜਿਵੇਂ ਤੁਸੀਂ ਇਸ ਵੀਡੀਓ ਵਿੱਚ ਵੀ ਵੇਖ ਸਕਦੇ ਹੋ ਕਿ ਪੰਜਾਬ ਸਰਕਾਰ ਨੂੰ ਇਸ ਮੁੰਡੇ ਨੇ ਬੇਨਤੀ ਕੀਤੀ ਹੈ ਕਿ ਮੈਂ ਇਹਨਾਂ ਰੀਲਾਂ ਤੋਂ ਇੰਨਾ ਤੰਗ ਆ ਚੁੱਕਿਆ ਹਾਂ ਕਿ ਮੇਰਾ 2 GB data ਇਹਨਾਂ ਰੀਲਾਂ ਨੂੰ ਵੇਖਣ ਦੇ ਵਿੱਚ ਹੀ ਲੰਘ ਜਾਂਦਾ ਹੈ। ਤੇ ਵੇਖੋ ਤੁਸੀਂ ਮੁੰਡੇ ਨੇ ਕਿਸ ਤਰ੍ਹਾਂ ਦੀ ਬੇਨਤੀ ਕੀਤੀ ਹੈ ਸਰਕਾਰ ਨੂੰ, ਜਿਸ ਨੂੰ ਸੁਣ ਕੇ ਹਰ ਇੱਕ ਬੰਦਾ ਹੱਸ-ਹੱਸ ਕੇ ਦੂਹਰਾ ਹੋ ਗਿਆ। ਤੁਸੀਂ ਇਸ ਮੁੰਡੇ ਦੀ ਵੀਡੀਓ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਅੱਗੇ ਸ਼ੇਅਰ ਕਰ ਦਿਓ।
ਸਾਗਰ ਬਾਈ ਕਿੱਥੇ ਐ? ਆ ਲੈ ਜਾ ਬਈ ਆਪਦੀ ਵਹੁਟੀ ਨਾਲ ਇੰਡੀਕਾ ਲੈ ਜਾ। ਇਹਨੇ ਤਾਂ ਜੀਣਾ ਹਰਾਮ ਕੀਤਾ। ਮੈਂ ਇੰਸਟਾ ਖੋਲਦਾ, Sagar di vohti, Sagar di vohti। ਆ Sagar di vohti ਹੈ ਕੌਣ? ਜਿਹਨੂੰ ਵੀ ਪਤਾ ਲੱਗਦਾ ਪੰਜਾਬ ਪੁਲਿਸ ਕੋਲੇ ਲੈ ਕੇ ਜਾਏ। ਪਹਿਲਾਂ ਤਾਂ Sagar di vohti ਚੱਕੇ, ਫਿਰ ਚੱਕੇ ਸਾਗਰ, ਫਿਰ ਉਹਦੀ ਗੱਡੀ ਚੱਕੇ। ਐਡਾ ਭੈੜਾ ਚਲਾਨ ਕੱਟੇ ਨਾ, ਫੇਰ ਪਤਾ ਲੱਗੇ ਹਾਂ Sagar di vohti ਲੈ ਇੰਡੀਕਾ ਚਲਾ। ਜਿਹੜੀ ਵੀ ਰੀਲ ਖੋਲੋ, Sagar di vohti, Sagar di vohti। ਹੈ ਕੌਣ Sagar di vohti? ਆ ਰਿਸ਼ਤਾ ਕੀ ਹੈ ਤੁਹਾਡਾ? Sagar di vohti, Sagar di vohti। ਹਾਸਾ ਇਹਨਾਂ ਦਾ। ਮੈਂ ਜੋ ਵੀ ਰੀਲ ਖੋਲਾਂ, Sagar di vohti Indica ਚਲਾ, Sagar di vohti Indica ਚਲਾ। ਇੱਥੇ ਸਾਡਾ ਸਾਰਾ ਪੰਜਾਬ ਹੀ ਘੁਮਾਇਆ ਪਿਆ ਬਈ। ਜਿੱਦਣ ਸਾਡੀਆਂ ਪੰਜਾਬਣਾਂ ਆ ਗਈਆਂ ਨਾ ਗੱਡੀ ਤੇ, ਬਈ ਕੋਈ ਨਹੀਂ ਰਹਿਣਾ, ਮੇਰਾ ਵੀ ਪਤਾ ਨਹੀਂ, ਮੈਂ ਵੀ ਉੱਡ ਜਾਂ। ਇਸ ਲਈ ਕਹਿਣਾ Sagar di vohti ਨੂੰ ਚੱਕਿਆ ਜਾਵੇ, ਪੰਜਾਬ ਪੁਲਿਸ ਕੋਲੇ ਲੈ ਕੇ ਜਾਏ, ਚੰਗਾ ਟੇਸਟ ਹੋ ਕੇ 302 ਦਾ ਨਜ਼ਾਰਾ ਆ ਜੇ ਬਈ।